ਇਹ ਆ ਇੱਕ ਨੰਬਰ ਦੁਕਾਨ ਲਿਖੀ ਆ, ਆਹ ਦੋ ਨੰਬਰ ਲਿਖੀ ਆ, ਤਿੰਨ ਨੰਬਰ ਲਿਖੀ ਆ। ਠੀਕ ਹੈ ਜੀ। ਇਹ ਦੁਕਾਨ ਦੋ ਨੰਬਰ ਦਾ ਕਬਜ਼ਾ ਕੋਰਟ ਨੇ ਆਰਡਰ ਕੀਤਾ ਹੈ, ਇਹ ਦੁਕਾਨ ਖਾਲੀ ਕਰਾਈ ਜਾਵੇ। ਇਹੋ ਹੀ ਖਾਲੀ ਕਰਾ ਰਹੇ ਆ। ਇਹ ਕਹਿੰਦਾ ਇਹ ਦੁਕਾਨ ਮੈਂ ਖਾਲੀ ਨਹੀਂ ਕਰਨੀ, ਨਜਾਇਜ਼ ਕਨੈਕਸ਼ਨ ਦਾ।
ਭਾਜੀ, ਇਹਨਾਂ ਕੋਲ ਮੇਰਾ ਕਾਗਜ਼ ਕੋਈ ਨਾਂ ਕੋਈ ਦਿਖਾਓ ਨਾ, ਕਿੱਥੇ ਲਿਖਿਆ ਸਤੀਸ਼ ਕੁਮਾਰ ਦੀ ਦੁਕਾਨ ਖਾਲੀ ਕਰਨ
ਤੁਹਾਡੇ ਕੋਲ ਜੇ ਇਹਦੇ ਕੋਲ ਤੁਹਾਡੇ ਕੋਲ ਕੋਈ ਸਟੇ ਹੈਗਾ ਹੈ, ਸਾਨੂੰ ਦਿਓ, ਉਹਦੇ ਨਾਲ ਕਾਪੀ ਲਾ ਕੇ ਅਸੀਂ ਵਾਪਸ ਮੁੜ ਜਾਂਦੇ ਆ।
ਭਾਜੀ, ਮੈਨੂੰ ਇਹ ਦੱਸੋ ਵੀ ਕਿੱਥੇ ਲਿਖਿਆ ਸਤੀਸ਼ ਕੁਮਾਰ ਦੀ ਦੁਕਾਨ ਖਾਲੀ ਕੀਤੀ ਜਾਵੇ, ਆ ਤੇ ਦੱਸੋ ਨਾ ਮੈਨੂੰ।
ਸਤੀਸ਼ ਕੁਮਾਰ ਦੁਕਾਨ ਦਾ ਨਕਸ਼ਾ, ਦੁਕਾਨ ਖਾਲੀ।
ਹਾਂਜੀ। ਦੁਕਾਨ ਤੇ ਤਾਂ ਪੂਰੀ ਬਿਲਡਿੰਗ ਦਾ ਨਕਸ਼ਾ ਹੈ, ਨਕਸ਼ਾ ਤੇ ਬਿਲਡਿੰਗ ਦਾ ਪੂਰੀ ਦਾ ਹੈ।
ਬਿਲਡਿੰਗ ਦਾ ਹੀ ਬਣਦਾ।
ਹਾਂ, ਬਿਲਡਿੰਗ ਦਾ ਬਣਨਾ ਨਾ, ਤੇ ਦੁਕਾਨ ਦਾ ਤਿੰਨ ਨੰਬਰ ਦਾ ਥੋੜਾ ਖਾਲੀ ਲਗਾਇਆ ਲੈਟਰ।
ਆਹ ਵੇਖੋ,
ਭਾਜੀ, ਤਿੰਨ ਨੰਬਰ ਦਾ ਆਰਡਰ ਤੇ ਵਿਖਾਓ ਮੈਨੂੰ।
ਆਹ ਤਾਂ ਦਿਖਾਉਣ ਤੇ ਨਹੀਂ।
ਕਿਹੜਾ ਆਰਡਰ ਹੈਗਾ ਜੀ? ਇਹ ਤੇ ਨਕਸ਼ਾ ਹੈਗਾ ਭਾਜੀ। ਆਰਡਰ ਅੱਗੇ ਕੀ ਆਰਡਰ ਦੋ ਨੰਬਰ ਦੇਣਾ ਇੱਕ ਵਿੱਚ।
ਅੱਗੇ ਕੀ
ਦੋ ਨੰਬਰ ਦੇ ਵੀ ਆਰਡਰ ਕਦੀ।
ਆ ਦਿਖਾਓ, ਮੇਰਾ ਨਾਂ ਹੈਗਾ ਵਿੱਚ, ਸਤੀਸ਼ ਕੁਮਾਰ ਦਾ ਨਾਂ ਹੈਗਾ, ਵੇਖੋ।
ਸਵੇਰ ਦਾ ਤੂੰ ਲੱਗਾ, ਸਵੇਰ ਦਾ ਇੱਕ ਕਾਗਜ਼ ਤੇਰੇ ਕੋਲ ਲਿਆਂਦਾ ਨਹੀਂ ਗਿਆ।
ਕੁਮਾਰ ਦਾ ਨਾਂ ਹੈਗਾ।
ਸਾਰੇ ਸ਼ਹਿਰ ਦਾ ਪਾਇਆ।
ਇਹ ਤਿੰਨ ਨੰਬਰ ਦੁਕਾਨ ਦਾ ਆਲਰੇਡੀ ਪਹਿਲਾਂ ਨਕਸ਼ਾ ਕਬਜ਼ਾ ਹੋ ਚੁੱਕਾ ਹੈ।
ਅਰੇ, ਕਬਜ਼ਾ ਕਿਤਾ ਆਲਰੇਡੀ ਹੋ ਚੁੱਕਾ ਨਾ, ਤੇ ਕਬਜ਼ਾ ਤਾਂ ਮੇਰੇ ਕੋਲ ਹੀ ਆਲਰੇਡੀ ਕਿੱਦਾਂ ਹੋ ਗਿਆ?
ਕਬਜ਼ਾ ਤਾਂ ਮੈਂ ਵੀ ਨਜਾਇਜ਼ ਕਬਜ਼ੇ ਨਾਲ ਮਾਲਕੀ ਥੋੜੀ ਆ
ਆਲਰੇਡੀ ਕਿੱਦਾਂ ਹੋ ਗਿਆ? ਆਲਰੇਡੀ ਕਿੱਦਾਂ ਹੋ ਗਿਆ?
ਤੇਰੇ ਕੋਲ ਦਸ ਵਾਰੀ ਉਹਨਾਂ ਨੇ
ਅੱਜ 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 ਕੀਤਾ ਤੁਸੀਂ, ਉਹ ਵੀ ਧੱਕੇਸ਼ਾਹੀ ਕੀਤੀ ਭਾਜੀ, ਧੱਕੇਸ਼ਾਹੀ ਕੀਤੀ ਹੈ ਤੁਸੀਂ ਇਹਨਾਂ ਨਾਲ ਰਲ ਕੇ।
ਹੁਣ ਵੀ ਕਹਿੰਦੇ ਪਿਆ ਕਿ ਜੇ ਤੁਹਾਡੇ ਕੋਲ ਸਟੇ ਕੋਈ ਕੋਰਟ ਦਾ ਹੈਗਾ, ਸਟੇ ਦੇ ਦਿਓ, ਅਸੀਂ ਦੁਕਾਨ ਦਾ ਸਮਾਨ ਤੁਹਾਡੇ ਅੰਦਰ ਰਖਾ ਦਿੰਦੇ ਆ। ਜੇ ਤੁਹਾਡੇ ਕੋਲ ਸਟੇ ਨਹੀਂ ਹੈਗਾ,
ਪਰ ਭਾਜੀ, ਜੱਜ ਸਾਹਿਬ ਨੇ ਇੰਨੀ ਗੱਲ ਤੇ ਕਹੀ ਹੈ ਨਾ ਵੀ ਕੋਰਟ ਦਾ ਫੈਸਲਾ ਕੋਰਟ ਤੇ ਰਹਿਣ ਤੇ ਤੁਸੀਂ ਵਿੱਚ ਨਾ ਆਓ, ਇੰਨੀ ਗੱਲ ਕਹੀ ਆਹੋ, ਕੋਰਟ ਤੋਂ ਹੀ ਆਇਆ ਭਾਜੀ, ਮੈਂ ਵੀ ਕੋਰਟ ਤੋਂ ਹੀ ਆਇਆ।
ਮੈਨੂੰ ਭੇਜਿਆ ਕੋਰਟ ਕੋਰਟ ਚੋਂ।
ਚਲੋ ਕੋਈ ਨਹੀਂ ਬਾਬਾ, ਫਿਰ ਕਮਿਸ਼ਨਰ ਕੋਲ ਦਰਖਾਸਤ ਦਿੰਦੇ ਫਿਰ ਗੱਲ।
ਕਿੰਨੇ ਚਿਰ ਤੋਂ ਦੁਕਾਨ ਕਰਦੇ ਪਏ ਤੁਸੀਂ?
ਇੱਥੇ ਪੈਂਤੀ ਸਾਲ ਹੋ ਚੱਲੇ ਸਾਨੂੰ ਇੱਥੇ ਦੁਕਾਨ ਕਰਦਿਆਂ ਨੂੰ।
ਕੀ ਕੰਮ ਕਰਦੇ ਸੀ ਤੁਸੀਂ?
ਤੇ ਫਰੂਟ ਲਾਈਦਾ ਵਾ, ਨਾਲ ਮੁੰਡਾ ਹੁੰਦਾ ਵਾ ਮੈਂ।
ਤੇ ਅੱਜ ਕੀ ਹੋਇਆ ਤੁਹਾਡਾ?
ਅੱਜ ਧੱਕੇਸ਼ਾਹੀ ਹੋ ਗਈ ਹੈ।
ਤੁਹਾਨੂੰ ਇਸ ਤੋਂ ਪਹਿਲਾਂ ਕੋਈ ਨੋਟਿਸ ਵਗੈਰਾ ਆਇਆ ਦੁਕਾਨ?
ਨਾ, ਸਾਨੂੰ ਕੁਛ ਨਹੀਂ ਆਇਆ।
ਕੋਈ ਨੋਟਿਸ ਨਹੀਂ ਆਇਆ?
ਨਾ, ਕੋਈ ਨਹੀਂ ਆਇਆ।
ਆਈ ਕਿਤਾਬ
ਇਹ ਚੱਲਦਾ ਪਿਆ, ਛੱਬੀ ਤਰੀਕ ਪਈ ਆ।
ਅੱਛਾ ਜੀ।
ਹਾਂ। ਤੇ ਮੇ- ਮੇਰਾ ਜਵਾਈ ਪੂਰਾ ਹੋ ਗਿਆ ਸੀ ਤੇ ਮੈਂ ਉੱਥੇ ਗਈ ਸਾਂ ਤੇ ਥੋੜਾ ਜਿਹਾ ਦੁਕਾਨ ਆਹ ਬੰਦ ਰੱਖੀ ਆ।
ਤੇ ਜਿਹੜੇ ਅੱਛਾ ਜੀ।
ਹਾਂ।
ਨਹੀਂ ਤੇ ਜਿਹੜੇ ਕਬਜ਼ਾ ਲੈਣ ਆਏ, ਉਸ ਤੋਂ ਪਹਿਲਾਂ ਕੋਈ ਨੋਟਿਸ ਵਗੈਰਾ ਲਗਾ?
ਕੋਈ ਨੋਟਿਸ ਨਹੀਂ ਆਇਆ ਸਰ, ਸਾਨੂੰ ਕੋਈ ਨੋਟਿਸ ਨਹੀਂ ਦਿੱਤਾ, ਕੋਈ ਕੁਛ ਨਹੀਂ ਦਿੱਤਾ ਹੈਗਾ।
ਨਹੀਂ, ਸਾਨੂੰ
ਜਦ ਕਿ ਉਹ ਦੋ ਨੰਬਰ ਦੁਕਾਨ ਦਾ ਕਬਜ਼ਾ ਲੈਣ ਆਏ ਆ, ਤਿੰਨ ਨੰਬਰ ਦਾ ਦੁਕਾਨ ਦਾ ਉਹਨਾਂ ਨੇ ਪੁਲਿਸ ਵਾਲੇ ਨਾਲ ਰਲ ਕੇ ਧੱਕੇਸ਼ਾਹੀ ਨਾਲ ਸਾਡੇ ਕੋਲ ਕਬਜ਼ਾ ਪਿੱਛੋਂ ਸਮਾਨ ਕੱਢ ਲਿਆ। ਅਸੀਂ ਕੋਈ ਨਹੀਂ ਇੱਥੇ ਹੈਗੇ, ਸਾਨੂੰ ਸਿਰਫ ਬਾਹਰੋਂ ਕਿਸੇ ਨੇ ਦੱਸਿਆ ਵੀ ਤੁਹਾਡੇ ਦੁਕਾਨ ਦਾ ਸਮਾਨ ਸਾਰਾ ਬਾਹਰ ਕੱਢ ਕੇ ਰੱਖ ਦਿੱਤਾ ਹੈਗਾ।
ਉਹ ਕਹਿੰਦੇ ਸਾਡੇ ਕੋਲ ਕੋਰਟ ਦਾ ਆਰਡਰ ਹੈਗਾ।
ਸਰ, ਕੋਈ ਆਰਡਰ ਮੈਨੂੰ ਵਿਖਾ ਲਓ, ਉਹਦੇ ਵਿੱਚ ਮੇਰਾ ਨਾਂ ਤੇ ਹੋਵੇ। ਨਾਂ ਤੇ ਜੋਗਿੰਦਰਪਾਲ ਦਾ ਆਉਂਦਾ ਪਿਆ, ਸਤੀਸ਼ ਕੁਮਾਰ ਦਾ ਤਾਂ ਨਾਂ ਹੀ ਨਹੀਂ ਹੈਗਾ। ਦੁਕਾਨ ਉੱਤੇ ਲਿਖਿਆ ਦੋ ਨੰਬਰ ਦੁਕਾਨ ਦਾ ਕਬਜ਼ਾ ਲੈਣ ਤੇ ਤੇ ਤਿੰਨ ਨੰਬਰ ਦਾ ਲੈ ਗਏ। ਕਿਸ ਤਰ੍ਹਾਂ ਤਿੰਨ ਨੰਬਰ ਦਾ ਲੈ ਗਏ?
ਧੱਕੇ ਨਾਲ ਤੁਹਾਡੇ?
ਧੱਕੇ ਨਾਲ ਹੀ, ਹਾਂ। ਦੋ ਨੰਬਰ ਦਾ ਕਬਜ਼ਾ ਲੈਣਾ ਹੈ, ਤਿੰਨ ਨੰਬਰ ਦਾ ਕਿੱਦਾਂ ਲੈ?
ਚੱਲਦਾ ਪਿਆ ਇਹਦਾ?
ਕੇਸ ਚੱਲਦਾ ਪਿਆ, ਛੱਬੀ ਪੰਜ ਤਰੀਕ ਪਈ ਹੈ ਸਰ ਕੋਰਟ ਦੇ ਵਿੱਚ।
ਅੱਛਾ, ਤਰੀਕ ਪਈ ਹੈ, ਤਰੀਕ ਤੋਂ ਪਹਿਲਾਂ ਹੀ ਕਬਜ਼ਾ ਲੈ
ਹਾਂ ਹਾਂਜੀ, ਛੱਬੀ ਪੰਜ ਤਰੀਕ ਕੋਰਟ 'ਚ ਪਈ।
ਕੌਣ ਆਇਆ ਸੀ ਕਬਜ਼ਾ ਲੈਣ?
ਕਬਜ਼ਾ ਲੈਣ ਉਹ ਉਹ ਮਾਲਕਾਂ ਦੇ ਆਪਣੇ ਕਰਿੰਦੇ ਹੀ ਆਏ ਹੈਗੇ ਆ।
ਕੌਣ ਕੌਣ ਆਈ, ਤੁਸੀਂ ਜਾਣਦੇ ਹੋ ਉਹਨਾਂ ਨੂੰ?
ਸਰ, ਆਪਾਂ ਉਹਨਾਂ ਨੂੰ ਕੋਈ ਨਹੀਂ ਜਾਣਦੇ, ਸਿਰਫ ਇੱਕ ਪੁਲਿਸ ਵਾਲੇ ਨੂੰ ਜਾਣਦੇ, ਮੁਖਤਾਰ ਸਿੰਘ ਉਹਦਾ ਨਾਂ ਹੈਗਾ ਜੇ। ਤੇ ਉਹ ਉਹ ਚਾਬੀਆਂ ਵੀ ਦੁਕਾਨ ਦੀਆਂ ਉਹਦੇ ਕੋਲ ਹੀ ਹੈਗੀਆਂ ਵਾ।
ਤਾਲਾ ਆਪਣਾ ਮਾਰ ਕੇ ਗਏ?
ਤਾਲਾ ਆਪਣਾ ਮਾਰ ਗਿਆ ਵਾ ਤੇ ਚਾਬੀਆਂ ਨਾਲ ਲੈ ਗਿਆ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਕਾਰੋਬਾਰ ਕਰਦੇ?
ਉਹਨੇ ਇਹ ਵੀ ਗੱਲ ਮੈਨੂੰ ਕਹੀ ਹੈਗੀ ਹੈ ਕਿ ਮੈਂ ਚਾਬੀਆਂ ਉਹਨਾਂ ਨੂੰ ਨਹੀਂ ਦੇਵਾਂਗਾ ਜਿੰਨਾ ਚਿਰ ਮੈਂ ਮਤਲਬ ਪੂਰੀ ਕਾਰਵਾਈ ਨਹੀਂ ਕਰਾਂਗਾ, ਤੇ ਕਾਰਵਾਈ ਹਲੇ ਕੋਈ ਵੀ ਨਹੀਂ ਹੋਈ ਹਲੇ ਹੋਈ।
ਤੇ ਅੱਗੇ ਤੁਸੀਂ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਕੋਲ ਮੰਗ ਕਰਦੇ, ਸਾਨੂੰ ਇਨਸਾਫ ਦਿਵਾਓ। ਜੇ ਸਾਨੂੰ ਜੱਜ ਆਰਡਰ ਕਰਦਾ ਵਾ, ਸਾਨੂੰ ਨੋਟਿਸ ਦਿੰਦਾ ਵਾ ਵੀ ਦੁਕਾਨ ਖਾਲੀ ਕੀਤੀ ਜਾਂ, ਆਪਾਂ ਕਰਨ ਨੂੰ ਤਿਆਰ ਆ, ਪਰ ਜਿੰਨਾ ਚਿਰ ਸਾਨੂੰ ਜੱਜ ਆਰਡਰ ਨਹੀਂ ਦੇਗਾ, ਨੋਟਿਸ ਨਹੀਂ ਦੇਗਾ।
ਨਹੀਂ, ਕੋਰਟ ਦੇ ਹੁਕਮਾਂ ਅਨੁਸਾਰ ਤੁਸੀਂ ਖਾਲੀ ਕਰਨ ਨੂੰ ਤਿਆਰ ਹੋ?
ਆ- ਉਹ ਕੋ- ਹਾਂ, ਕੋਰਟ ਦੇ ਹੁਕਮਾਂ ਅਨੁਸਾਰ ਖਾਲੀ ਕਰ, ਜਦ ਤੱਕ ਕੇਸ ਚੱਲਦਾ ਉਹਨਾਂ ਚਿਰ ਆਪਾਂ ਖਾਲੀ ਕਰਨ ਨੂੰ ਨਹੀਂ ਤਿਆਰ ਹੈਗੇ।
ਇੱਕ ਜੋਗਿੰਦਰ ਲਾਲ ਸੀ, ਜਿਨੇ ਜਿਹੜਾ ਹੈਗਾ ਸੀ ਕਿਰਾਏ ਤੇ ਜਗ੍ਹਾ ਲਿੱਤੀ ਸੀ, ਪਰ ਬਾਅਦ ਚ ਕਿਰਾਇਆ ਨਹੀਂ ਦਿੱਤਾ ਗਿਆ। ਔਰ ਕੋਰਟ ਦੇ ਵਿੱਚ ਕੇਸ ਪਾਇਆ ਤੇ ਕੋਰਟ ਨੇ ਡਿਗਰੀ ਸਾਨੂੰ ਪਾਸ ਕਰਤੀ। ਔਰ ਉਹ ਕੋਰਟ ਹੁੰਦੀ ਸੀ ਪ੍ਰਭਜੋਤ ਕੌਰ ਦੀ ਕੋਰਟ ਹੈਗੀ ਸੀ। ਉਹਦਾ ਡਿਸੀਜਨ ਆ ਗਿਆ ਸੱਤ ਗਿਆਰਾਂ ਦੋ ਹਜ਼ਾਰ ਉੱਨੀ ਨੂੰ, ਜਿਹਦੀ ਉਹਨਾਂ ਨੇ ਕੋਰਟ ਨੇ ਜਿਹੜੀ ਹੈਗੀ ਸੀ ਇਹਨਾਂ ਨੂੰ ਖਾਲੀ ਜਗ੍ਹਾ ਕਰਾਉਣ ਦੀ ਪਰਮਿਸ਼ਨ ਦੇ ਦਿੱਤੀ। ਉਸ ਤੋਂ ਬਾਅਦ ਆਪਾਂ ਐਗਜ਼ੀਕਿਊਸ਼ਨ ਫਾਈਲ ਕੀਤੀ। ਐਗਜ਼ੀਕਿਊਸ਼ਨ ਦੇ ਵਿੱਚ ਮਿਤੀ ਪੰਜ ਚਾਰ ਦੋ ਹਜ਼ਾਰ ਪੱਚੀ ਨੂੰ ਮਾਨਯੋਗ ਕੋਰਟ ਹੀਨਾ ਅਗਰਵਾਲ ਜੀ ਦੀ ਕੋਰਟ ਨੇ ਬਲਫ ਦੀ ਡਿਊਟੀ ਲਾਈ ਕਿ ਉੱਥੇ ਜਿਹੜਾ ਤਾਲਾ ਜੇ ਦੁਕਾਨ ਤੇ ਲੱਗਿਆ, ਤਾਲਾ ਤੋੜ ਕੇ ਇਹਨਾਂ ਨੂੰ ਕਬਜ਼ਾ ਦਵਾਇਆ ਜਾਵੇ। ਤੇ ਅੱਜ ਆਪਾਂ ਜਿਹੜੇ ਹੈਗੇ ਸੀ, ਡੀਐਚ ਜਿਹੜਾ ਹੈਗਾ ਸੀ, ਉਹ ਬਲਫ ਦੇ ਨਾਲ ਗਿਆ ਉੱਥੇ ਮੌਕੇ ਤੇ, ਤੇ ਉਹਨੇ ਮੌਕੇ ਤੇ ਜਾ ਕੇ ਜਿਹੜਾ ਹੈਗਾ ਬਲਫ ਨੇ ਲੀਗਲੀ ਕੋਰਟ ਦੇ ਹੁਕਮਾਂ ਦੇ ਮੁਤਾਬਕ ਉਹਦਾ ਜਿਹੜਾ ਕਬਜ਼ਾ ਹੈਗਾ ਸਾਨੂੰ ਹੈਂਡਓਵਰ ਕਰਤਾ।
ਉਹ ਉਹ ਕਹਿੰਦੇ ਵੀ ਸਾਡਾ ਕੇਸ ਚੱਲਦਾ ਵਾ, ਸਾਡਾ ਛੱਬੀ ਮਈ ਚੌਵੀ।
ਸਰ, ਜਿਹੜਾ ਬੰਦਾ ਉੱਥੇ ਮੌਕੇ ਤੇ ਆਇਆ, ਉਹਨੇ ਨਾ ਤਾਂ ਆਪਣੀ ਆਇਡੈਂਟੀਟੀ ਵਿਖਾਈ, ਆਪਣੇ ਆਪ ਨੂੰ ਸਤੀਸ਼ ਕੁਮਾਰ ਕਹਿੰਦਾ ਪਿਆ, ਲੇਕਿਨ ਜਦ ਕਿ ਉਹਨਾਂ ਨੇ ਆਇਡੈਂਟੀਟੀ ਜਦੋਂ ਪੁੱਛੀ ਗਈ, ਉਹਨੇ ਆਇਡੈਂਟੀ ਕਾਰਡ ਕੋਈ ਨਹੀਂ ਵਿਖਾਇਆ। ਜਦ ਸਾਨੂੰ ਪਤਾ ਚੱਲਿਆ ਉਹ ਸਤੀਸ਼ ਕੁਮਾਰ ਵੀ ਨਹੀਂ ਹੈਗਾ ਤੇ ਉਹ ਜਿਹੜੀ ਗੱਲ ਕਰਦਾ ਪਿਆ, ਉਹ ਨਾਲ ਦੇ ਜਿਹੜਾ ਹੈਗਾ ਸੀ ਦੁਕਾਨ, ਉਹਦੀ ਗੱਲ ਕਰਦਾ ਪਿਆ ਸੀ, ਜਿਹੜਾ ਕਬਜ਼ਾ ਆਲਰੇਡੀ ਮਾਨਯੋਗ ਕੋਰਟ ਨੇ ਮਿਤੀ ਤੀਹ ਇੱਕ ਦੋ ਹਜ਼ਾਰ ਤੇਈ ਦੇ ਆਰਡਰ ਹੈਗਾ ਜੀ ਕਿ ਚੌਵੀ ਇੱਕ ਦੋ ਹਜ਼ਾਰ ਤੇਈ ਨੂੰ ਬਲਫ ਬ੍ਰਿਜ ਮੋਹਨ ਜੀ ਗਏ ਸੀ, ਉਹਨਾਂ ਦੀ ਹਾਜ਼ਰੀ ਵਿੱਚ ਸਾਨੂੰ ਜਿਹੜਾ ਹੈਗਾ ਕਬਜ਼ਾ ਦਵਾਤਾ ਸੀ, ਜਿਹੜਾ ਕਬਜ਼ਾ ਹੈ ਵੀ ਸਾਡੇ ਕੋਲ ਹੈਗਾ। ਤੇ ਇਹਨਾਂ ਨੇ ਜਿਹੜਾ ਹੈਗਾ ਕਿ ਇਹ ਜਿਹੜਾ ਆਰਡਰ ਹੋਇਆ ਸੀ ਉਦੋਂ ਉਹਨਾਂ ਦੀ ਇਹਨਾਂ ਦੇ ਵਕੀਲ ਸਾਹਿਬ ਦੀ ਹਾਜ਼ਰੀ ਵਿੱਚ ਹੋਇਆ ਸੀ ਤੇ ਇਹ ਆਪ ਵੀ ਪੇਸ਼ ਹੁੰਦੇ ਸੀ ਸਤੀਸ਼ ਕੁਮਾਰ। ਲੇਕਿਨ ਜਿਹੜਾ ਬੰਦਾ ਹੁਣ ਮੌਕੇ ਤੇ ਆਇਆ, ਉਹ ਸਤੀਸ਼ ਕੁਮਾਰ ਨਹੀਂ ਹੈਗਾ। ਤੇ ਉਹਨਾਂ ਨੇ ਜਿਹੜਾ ਹੈਗਾ ਜੋ ਸਤੀਸ਼ ਕੁਮਾਰ ਦੀ ਗੱਲ ਕਰਦਾ ਪਿਆ, ਉਹਨਾਂ ਨੇ ਅਪੀਲ ਫਾਈਲ ਕੀਤੀ ਹੋਈ ਹੈ, ਲੇਕਿਨ ਅੱਜ ਤੱਕ ਕੋਈ ਸਟੇ ਨਹੀਂ ਹੈਗਾ। ਜੋ ਉਹਨਾਂ ਨੇ ਜਦੋਂ ਆਪਾਂ ਕੋਰਟ 'ਤੇ ਕੇਸ ਫਾਈਲ ਕੀਤਾ ਸੀ, ਉਹਨਾਂ ਨੇ ਆਪਣੇ ਜਵਾਬ ਦਾ ਵਿੱਚ ਮੰਨਿਆ ਕਿ ਜਿਹੜਾ ਸਾਡਾ ਨਕਸ਼ਾ ਕੋਰਟ 'ਚ ਲਾਇਆ ਉਹ ਸਹੀ ਹੈ। ਉਹਨਾਂ ਨੇ ਕਦੀ ਵੀ ਇਹ ਨਹੀਂ ਕਿਹਾ ਕਿ ਸਾਡੀ ਜਿਹੜੀ ਹੈਗੀ ਦੁਕਾਨ ਦੋ ਨੰਬਰ ਹੈਗੀ ਆ। ਉਹਨਾਂ ਦੀ ਦੁਕਾਨ ਤਿੰਨ ਨੰਬਰ ਹੈਗੀ ਸੀ, ਜਿਹੜਾ ਕਬਜ਼ਾ ਪਹਿਲੋਂ ਹੀ ਲੈ ਚੁੱਕੇ ਆ। ਹੁਣ ਇਹ ਜਸਟ ਡਿਲੇ ਤੇ ਸਾਨੂੰ ਜਿਹੜਾ ਤੰਗ ਪਰੇਸ਼ਾਨ ਕਰਨ ਲਈ ਡੀਐਚ ਨੂੰ ਉਹਨਾਂ ਨੇ ਜਿਹੜਾ ਹੈਗਾ ਇਹ ਕ੍ਰੀਏਟ ਕਰਦੇ ਪਏ।
ਜਿਹੜਾ ਕੋਰਟ ਨੇ ਆਰਡਰ ਦਿੱਤੇ ਕਬਜ਼ੇ ਦੇ ਲਈ, ਉਹ ਦੁਕਾਨ ਇਹਨਾਂ ਦੀ ਹੀ ਹੈਗੀ ਜਾਂ ਇਹਨਾਂ ਦੀ ਦੁਕਾਨ ਵੱਖਰੀ ਹੈ?
ਹਾਂਜੀ, ਸਰ, ਇਹਨਾਂ ਦੀ ਦੁਕਾਨ ਵੱਖਰੀ ਸੀ। ਉਹਦਾ ਜਿਹੜਾ ਹੈਗਾ ਸੀ ਉਹ ਦੋ ਹਜ਼ਾਰ ਤੇਈ ਦੇ ਵਿੱਚ ਹੀ ਆਪਾਂ ਕਬਜ਼ਾ ਲੈ ਚੁੱਕੇ ਹਾਂ। ਉਹਦੀ ਜਿਹੜੀ ਹੈਗੀ ਇਹਨਾਂ ਨੇ ਅਪੀਲ ਫਾਈਲ ਕੀਤੀ ਹੋਈ ਹੈ। ਅੱਜ ਤੱਕ ਉਹਨਾਂ ਨੇ ਜਿਹੜਾ ਹੈਗਾ ਇਸ ਬਾਰੇ ਕੋਰਟ 'ਚ ਵੀ ਇਹ ਮੰਨਿਆ ਕਿ ਜਿਹੜਾ ਸਾਡਾ ਨਕਸ਼ਾ ਜਿਹੜਾ ਆਪਾਂ ਲਾਇਆ ਉਹ ਸਹੀ ਹੈ, ਤੇ ਉਹਨਾਂ ਦੀ ਦੁਕਾਨ ਜਿਹੜੀ ਹੈਗੀ ਤਿੰਨ ਨੰਬਰ ਹੈਗੀ ਆ। ਅੱਜ ਆਪਾਂ ਜਿਹੜਾ ਕਬਜ਼ਾ ਲੈਣ ਗਏ, ਉਹ ਲੈਣ ਗਏ ਆਪਾਂ ਦੋ ਨੰਬਰ ਦੁਕਾਨ ਦਾ। ਤਿੰਨ ਨੰਬਰ ਦੁਕਾਨ ਦਾ ਆਲਰੇਡੀ ਆਪਾਂ ਜਿਹੜਾ ਹੈਗਾ ਕਬਜ਼ਾ ਮਿਤੀ ਚੌਵੀ ਇੱਕ ਦੋ ਹਜ਼ਾਰ ਤੇਈ ਨੂੰ ਆਪਾਂ ਜਿਹੜੀ ਹੈਗੀ ਆ ਮਾਨਯੋਗ ਅਦਾਲਤ ਦੇ ਹੁਕਮਾਂ ਨਾਲ ਆਪਾਂ ਲੈ ਲੁਕਾ ਹੈ ਬੈਲਫ ਦੀ ਹਾਜ਼ਰੀ।